ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇ ਤੁਹਾਨੂੰ ਮੇਰੀ ਇਹ ਕਹਾਣੀ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬਰ ਵੀ ਕਰਨਾ ਜੀ। ਆਪਾਂ ਤੁਹਾਡੇ ਲਈ ਵਧੀਆ ਵਧੀਆ ਕਹਾਣੀਆਂ ਲੈ ਕੇ ਆਉਂਦੇ ਰਹਾਂਗੇ। ਇਹ ਕਹਾਣੀ ਆ ਹਲਦੀ ਤੇ ਸੁੰਢ ਦੀ। ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਰਸੋਈ ਦੀ ਅਲਮਾਰੀ ਵਿੱਚ ਕਈ ਕਿਸਮ ਦੇ ਮਸਾਲੇ ਇਕੱਠੇ ਰਹਿੰਦੇ ਸਨ। ਹਰ ਇੱਕ ਮਸਾਲੇ ਦੀ ਆਪਣੀ-ਆਪਣੀ ਮਹੱਤਤਾ ਸੀ, ਆਪਣਾ ਸਵਾਦ ਤੇ ਆਪਣੀ ਮਹਿਕ ਸੀ। ਜੋ ਹਲਦੀ, ਜਿਸ ਦਾ ਰੰਗ ਸੋਨੇ ਵਰਗਾ ਤੇ ਗੁਣ ਬੇਹੱਦ ਸੀ, ਉੱਥੇ ਹੀ ਇੱਕ ਸੁੰਢ ਸੀ, ਜਿਸ ਨੇ ਆਪਣੀ ਜ਼ਿੰਦਗੀ ਦੀ ਪਹਿਲੀ ਹਵਾ ਅਦਰਕ ਦੇ ਰੂਪ ਵਿੱਚ ਲਈ ਸੀ, ਪਰ ਹੁਣ ਉਹ ਸੁੱਕ ਕੇ ਸੁੰਢ ਬਣ ਚੁੱਕੀ ਸੀ। ਇਹ ਦੋਵੇਂ ਪੁਰਾਣੇ ਦੋਸਤ ਸਨ। ਪਰ ਇੱਕ ਦਿਨ ਦੋਵਾਂ ਵਿੱਚ ਗੱਲਬਾਤ ਹੋਈ। ਹੌਲੀ-ਹੌਲੀ ਇਹ ਇੱਕ ਵੱਡੀ ਚਰਚਾ ਬਣ ਗਈ। ਹਲਦੀ ਨੇ ਆਪਣੇ ਸੁਨਹਿਰੇ ਰੰਗ 'ਤੇ ਮਾਣ ਕਰਦਿਆਂ ਕਿਹਾ, "ਮੈਂ ਤਾਂ ਹਰ ਰੋਜ਼ ਰਸੋਈ ਵਿੱਚ ਵਰਤੀ ਜਾਂਦੀ ਹਾਂ। ਦਾਲ ਹੋਵੇ ਜਾਂ ਸਬਜ਼ੀ ਹੋਵੇ, ਮੇਰੇ ਬਿਨਾਂ ਕੋਈ ਭੋਜਨ ਪੂਰਾ ਨਹੀਂ ਹੁੰਦਾ। ਜੇ ਕਿਸੇ ਦੇ ਸੱਟ ਵੱਜ ਜਾਂਦੀ ਹੈ, ਤਾਂ ਵੀ ਦੁੱਧ ਵਿੱਚ ਹਲਦੀ ਪਾ ਕੇ ਪੀਣ ਨੂੰ ਕਿਹਾ ਜਾਂਦਾ ਹੈ। ਇਸ ਲਈ ਮੈਨੂੰ ਇੱਕ ਵਰਦਾਨ ਮੰਨਿਆ ਜਾਂਦਾ ਹੈ।" ਸੁੰਢ ਹੌਲੀ ਕੁ ਹੱਸ ਪਈ। ਉਸ ਨੇ ਕਿਹਾ, "ਭੈਣੇ, ਤੇਰਾ ਰੰਗ ਤਾਂ ਸੋਨੇ ਵਰਗਾ ਹੈ, ਪਰ ਜ਼ਰਾ ਮੇਰੀ ਵੀ ਸੁਣ। ਮੈਂ ਅਦਰਕ ਦੀ ਰੂਹ ਹਾਂ। ਜਦ ਮੈਂ ਸੁੱਕ ਜਾਂਦੀ ਹਾਂ, ਮੇਰੇ ਗੁਣ ਹੋਰ ਵੀ ਵਧ ਜਾਂਦੇ ਨੇ। ਮੈਂ ਖਾਂਸੀ, ਜ਼ੁਕਾਮ, ਹਾਜ਼ਮਾ, ਥਕਾਵਟ, ਇੱਥੇ ਤੱਕ ਕਿ ਅਸਥਮਾ ਵਾਸਤੇ ਵੀ ਵਰਤੀ ਜਾਂਦੀ ਹਾਂ।" ਇੱਕ ਦਿਨ ਹਲਦੀ ਤੇ ਸੁੰਢ ਨੂੰ ਰਸੋਈ ਵਿੱਚੋਂ ਕੱਢ ਕੇ ਬਾਹਰ ਕਿਤੇ ਸ਼ਹਿਰ ਨੂੰ ਲਿਜਾਇਆ ਗਿਆ। ਉਹ ਦੋਵੇਂ ਇੱਕ ਆਯੁਰਵੈਦਿਕ ਦਵਾਖ਼ਾਨੇ ਵਿੱਚ ਪਹੁੰਚਾਇਆ ਗਿਆ। ਉੱਥੇ ਡਾਕਟਰਾਂ ਨੇ ਕਿਹਾ, "ਇਹ ਦੋਵੇਂ ਕੌੜੀਆਂ ਹੋਣ ਦੇ ਬਾਵਜੂਦ ਮਿੱਠੇ ਇਲਾਜ ਹਨ। ਹਲਦੀ ਦੀ ਵਰਤੋਂ ਗੰਦੇ ਜ਼ਖ਼ਮਾਂ 'ਚ, ਹੱਡੀਆਂ ਦੀ ਸੋਜ, ਅੰਦਰੂਨੀ ਇਨਫੈਕਸ਼ਨ ਤੋਂ ਕੀਤੀ ਜਾਂਦੀ ਹੈ। ਸੁੰਢ ਤਾਂ ਹਜ਼ਾਰਾਂ ਸਾਲਾਂ ਤੋਂ ਕਾੜ੍ਹਿਆ ਜਾ ਰਿਹਾ ਰਾਜ਼ ਹੈ।" ਉਹ ਦੋਵੇਂ ਸੁਣ ਕੇ ਗਰਵ ਮਹਿਸੂਸ ਕਰ ਰਹੀਆਂ ਸਨ। ਪਰ ਫਿਰ ਵੀ ਉਹਨਾਂ ਵਿੱਚ ਇੱਕ ਛੋਟੀ ਜਿਹੀ ਤਕਰਾਰ ਸੀ, ਕੌਣ ਵਧੀਆ ਗਾ, ਕੌਣ ਅੱਗੇ ਆ। ਜਦੋਂ ਦੋਵੇਂ ਵਾਪਸ ਆਈਆਂ, ਇੱਕ ਅਲਮਾਰੀ ਵਿੱਚ ਆ ਗਈਆਂ। ਉੱਤੋਂ ਹੋਰਾਂ ਮਸਾਲਿਆਂ ਨੇ ਵੀ ਹੱਸ ਕੇ ਕਿਹਾ, "ਹਲਦੀ, ਤੂੰ ਤਾਂ ਪੀਲੀਆਂ ਰੋਟੀਆਂ, ਦਾਲਾਂ, ਕੜ੍ਹੀ ਤੇ ਇਲਾਜਾਂ ਲਈ ਵਰਤੀ ਜਾਂਦੀ ਹੈਂ।
ਇਸ ਲਈ ਤੂੰ ਤਾਂ ਰਾਣੀ ਬਣ ਗਈ। ਸੁੰਢ ਵੀ ਚਾਹ, ਕਾੜ੍ਹੇ, ਲੱਸੀਆਂ ਅਤੇ ਗੋਲੀਆਂ ਦਾ ਰਾਜ ਹੈ। ਤੁਸੀਂ ਤਾਂ ਦੋਵੇਂ ਜਿਹੜੀ ਸੰਗਤ ਵਿੱਚ ਜਾਓ, ਉੱਥੇ ਹੀ ਸਤਿਕਾਰ ਪਾ ਲੈਂਦੀਆਂ ਹੋ।" ਇਹ ਗੱਲ ਸੁਣ ਕੇ ਹਲਦੀ ਤੇ ਸੁੰਢ ਦੇ ਚਿਹਰੇ 'ਤੇ ਮੋਹ ਬਰਸ ਪਿਆ। ਉਹ ਦੋਵੇਂ ਸਮਝ ਗਈਆਂ ਕਿ ਮੁਕਾਬਲਾ ਕਰਨ ਦੀ ਨਹੀਂ, ਇਕੱਠੇ ਕੰਮ ਕਰਨ ਦੀ ਲੋੜ ਹੈ। ਇੱਕ ਦਿਨ ਦਾਦੀ ਮਾਂ ਨੇ ਕਿਹਾ, "ਮੈਂ ਆਪਣੇ ਪੋਤਰੇ ਲਈ ਕਾੜ੍ਹਾ ਬਣਾਉਂਦੀ ਹਾਂ। ਹਲਦੀ, ਸੁੰਢ, ਕਾਲੀ ਮਿਰਚ ਅਤੇ ਗੁੜ ਪਾਉਣ ਨਾਲ ਇਹ ਸਰਦੀਆਂ ਲਈ ਬਿਹਤਰੀਨ ਇਲਾਜ ਹੈ।" ਕਾੜ੍ਹਾ ਬਣਾਇਆ ਗਿਆ। ਉਸ ਦੀ ਮਹਿਕ ਸਾਰੀ ਰਸੋਈ ਨੂੰ ਖੁਸ਼ਬੂ ਨਾਲ ਭਰ ਦਿੱਤਾ। ਪੋਤੇ ਨੇ ਜਦੋਂ ਕਾੜ੍ਹਾ ਪੀਤਾ, ਤਾਂ ਠੰਢ, ਗਲਾ ਦਰਦ, ਸਰੀਰ ਦੀ ਥਕਾਵਟ ਸਭ ਕੁਝ ਦੂਰ ਹੋ ਗਿਆ। ਉਹ ਦੋਵੇਂ ਉੱਚੀ-ਉੱਚੀ ਹੱਸ ਪਏ। "ਜਦੋਂ ਅਸੀਂ ਦੋਵੇਂ ਇਕੱਠੇ ਹੁੰਦੇ ਹਾਂ, ਅਸਰ ਹੋਰ ਵੀ ਵਧ ਜਾਂਦਾ ਹੈ।" ਇੱਕ ਦਿਨ ਰਸੋਈ ਵਿੱਚ ਇੱਕ ਨਵਾਂ ਰਸੋਈਆ ਆਇਆ। ਉਹ ਕੈਨੇਡਾ ਤੋਂ ਸਿੱਖ ਕੇ ਆਇਆ ਸੀ। ਉਸ ਨੇ ਕਿਹਾ, "ਮੈਂ ਟਰਮਰਿਕ ਲਾਟੇ ਬਣਾਉਂਦਾ ਹਾਂ।" ਹਲਦੀ ਚੌਂਕ ਗਈ, "ਲਾਟੇ ਵਿੱਚ ਮੈਂ?" ਸੁੰਢ ਨੇ ਹੱਸਦਿਆਂ ਹੋਇਆਂ ਕਿਹਾ, "ਹਲਦੀ ਭੈਣ, ਤੂੰ ਤਾਂ ਕਾਫ਼ੀ ਫੇਮਸ ਹੋ ਗਈ। ਮੈਂ ਤਾਂ ਪਹਿਲਾਂ ਹੀ ਉੱਥੇ ਜਿੰਜਰ ਸਨੈਪ ਵਿੱਚ ਵਰਤੀ ਜਾਂਦੀ ਹਾਂ।" ਉਹ ਦੋਵੇਂ ਹੁਣ ਸਮਝ ਗਏ ਸੀ ਕਿ ਸਿਰਫ਼ ਭਾਰਤ ਵਿੱਚ ਨਹੀਂ, ਸਾਰੀ ਦੁਨੀਆ ਵਿੱਚ ਉਹਨਾਂ ਦੇ ਗੁਣਾਂ ਦੀ ਚਰਚਾ ਹੈ। ਹਲਦੀ ਤੇ ਸੁੰਢ ਦੀ ਦੋਸਤੀ ਹੋ ਗਈ। ਹੁਣ ਉਹ ਉਹ ਨਾ ਰਹੀਆਂ ਜੋ ਪਹਿਲਾਂ ਸੀ। ਹੁਣ ਉਹ ਦੋਵੇਂ ਮਿੱਤਰ ਬਣ ਚੁੱਕੀਆਂ ਸਨ, ਇੱਕ ਟੀਮ ਬਣ ਚੁੱਕੀਆਂ ਸਨ। ਹੁਣ ਉਹ ਹੋਰ ਮਸਾਲਿਆਂ ਨੂੰ ਕਹਿੰਦੀਆਂ, "ਸਾਡਾ ਮਕਸਦ ਇਹ ਨਹੀਂ ਕਿ ਲੋਕ ਸਾਨੂੰ ਵਧੀਆ ਆਖਣ। ਸਾਡਾ ਮਕਸਦ ਇਹ ਹੈ ਲੋਕ ਸਿਹਤਮੰਦ ਰਹਿਣ। ਅਸੀਂ ਜੋ ਵੀ ਕਰੀਏ, ਮਿਲ ਕੇ ਕਰੀਏ, ਤਾਂ ਪ੍ਰਭਾਵ ਹੋਰ ਵਧਦਾ ਹੈ।" ਇਹ ਕਹਾਣੀ ਸਾਡੀ ਜ਼ਿੰਦਗੀ ਨਾਲ ਜੁੜੀ ਹੋਈ ਹੈ। ਹਲਦੀ ਤੇ ਸੁੰਢ ਸਿਰਫ਼ ਮਸਾਲੇ ਹੀ ਨਹੀਂ, ਇਹ ਸੱਭਿਆਚਾਰ, ਆਯੁਰਵੈਦਿਕ ਵਿਰਾਸਤ ਹਨ। ਇਹਨਾਂ ਦੀ ਦੋਸਤੀ ਸਾਨੂੰ ਇਹ ਸਿਖਾਉਂਦੀ ਹੈ, ਸਹਿਯੋਗ ਸਦਾ ਮੁਕਾਬਲੇ ਤੋਂ ਵਧੀਆ ਹੁੰਦਾ ਹੈ। ਆਪਣੇ ਗੁਣਾਂ ਨੂੰ ਜਾਣ ਕੇ ਹੋਰਾਂ ਨੂੰ ਵੀ ਮੰਨਣਾ ਅਸਲ ਮਹਾਨਤਾ ਹੈ। ਮਿਲ ਕੇ ਕੰਮ ਕਰਨ ਵਿੱਚ ਜੋ ਤਾਕਤ ਹੈ, ਉਹ ਕਦੇ ਇਕੱਲੇ ਕੰਮ ਕਰਨ ਵਿੱਚ ਨਹੀਂ ਆ ਸਕਦੀ। ਹਲਦੀ ਨੇ ਆਖ਼ਰ ਵਿੱਚ ਕਿਹਾ, "ਮੈਂ ਰੰਗ ਦਿੰਦੀ ਹਾਂ।" ਸੁੰਢ ਨੇ ਕਿਹਾ, "ਮੈਂ ਸਵਾਦ ਤੇ ਤਪਸ਼ ਲਿਆਉਂਦਾ ਹਾਂ।"
ਦੋਵਾਂ ਨੇ ਇਕੱਠੇ ਕਿਹਾ, "ਅਸੀਂ ਰਸੋਈ ਨੂੰ ਸਿਹਤਮੰਦ ਰੱਖਦੇ ਹਾਂ।" ਹੁਣ ਉਹਨਾਂ ਦੋਵਾਂ ਨੇ ਕਦੇ ਵੀ ਇੱਕ ਦੂਜੇ ਤੋਂ ਸਵਾਲ ਨਹੀਂ ਸੀ ਕੀਤਾ, ਸਾਡੇ ਦੋਵਾਂ ਵਿੱਚ ਕੌਣ ਜ਼ਿਆਦਾ ਵਧੀਆ ਹੈ, ਕਿਉਂਕਿ ਉਹ ਸਮਝ ਗਈਆਂ ਸੀ ਕੀ ਉਹਨਾਂ ਦੋਨਾਂ ਵਿੱਚ ਗੁਣ ਹਨ। ਉਹ ਦੋਨਾਂ ਦੇ ਗੁਣਾਂ ਨਾਲ ਹੀ ਸਿਹਤ ਨੂੰ ਸਿਹਤਮੰਦ ਰੱਖਦੀਆਂ ਹਨ। ਇਸ ਤਰ੍ਹਾਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਕਦੇ ਵੀ ਸਾਨੂੰ ਆਪਣੇ ਆਪ ਨੂੰ ਜਾਂ ਦੂਸਰਿਆਂ ਨੂੰ ਆਪਣੇ ਆਪ ਤੋਂ ਬਿਹਤਰ ਜਾਂ ਘੱਟ ਨਹੀਂ ਦੱਸਣਾ ਚਾਹੀਦਾ, ਕਿਉਂਕਿ ਸਭ ਵਿੱਚ ਆਪਣੇ ਆਪਣੇ ਗੁਣ ਹੁੰਦੇ ਹਨ। ਜੋ ਸਾਡੇ ਵਿੱਚ ਗੁਣ ਹੈ, ਉਹ ਸਾਹਮਣੇ ਵਾਲੇ ਵਿੱਚ ਨਹੀਂ। ਜੋ ਸਾਹਮਣੇ ਵਾਲੇ 'ਚ ਗੁਣ ਹੈ, ਉਹ ਸਾਡੇ ਵਿੱਚ ਨਹੀਂ। ਜੇ ਤੁਹਾਨੂੰ ਮੇਰੀ ਇਹ ਕਹਾਣੀ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬਰ ਵੀ ਕਰਨਾ ਜੀ। ਆਪਾਂ ਤੁਹਾਡੇ ਲਈ ਵਧੀਆ ਵਧੀਆ ਕਹਾਣੀਆਂ ਲੈ ਕੇ ਆਉਂਦੇ ਰਹਾਂਗੇ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਨਾਲ। ਜਦ ਤੱਕ ਧੰਨਵਾਦ।